ਹਨੇਰਾ ਹੋ ਗਿਆ ਜਮੇ ਹੀ। ਪਿੱਛੇ ਆ ਜਾ, ਮੀਂਹ ਆਈ ਜਾਂਦਾ। ਟਾਈਮ ਦੇਖ ਲਓ, ਢਾਈ ਵੱਜਿਆ ਹੈ।
ਮੰਮੀ, ਅੰਦਰ ਚਲੋ।
ਚੱਲ ਚੱਲ। ਆਈ ਪੱਤੇ। ਨੇਰੀ ਚੱਲ ਪਈ ਨੇਰੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? ਤੇ ਦੋਸਤੋ, ਆ ਦੇਖੋ ਜੀ ਮੌਸਮ ਦਾ ਕੀ ਹਾਲ ਹੋਇਆ ਪਿਆ। ਤੁਹਾਡੇ ਨਾਲ ਮੈਂ ਪਹਿਲਾਂ ਵੀ ਸ਼ੇਅਰ ਕਰਿਆ ਸੀ ਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਵਾ ਤੇ ਸਾਡੇ ਤਾਂ ਬਰਸਾਤ ਇੰਨੀ ਜ਼ਿਆਦਾ ਹੋਈ ਆ, ਕਈ ਕਈ ਇਲਾਕਾ ਇਲਾਕਿਆਂ ਵਿੱਚ ਤਾਂ ਬਰਫ਼ਬਾਰੀ ਵੀ ਹੋਈ ਆ, ਪਰ ਇੱਧਰ ਬਰਫ਼ ਤਾਂ ਨਹੀਂ ਹੋਈ ਹੈਗੀ, ਪਰ ਮੀਂਹ ਬਹੁਤ ਜ਼ਿਆਦਾ ਪਿਆ ਆ ਅਤੇ ਸਾਡੇ ਤਾਂ ਜਿਹੜੇ ਛੱਤਾਂ ਸੀਗੀਆਂ ਉਹ ਵੀ ਚੋਣ ਲੱਗ ਗਈਆਂ ਸੀਗੀਆਂ ਅਤੇ ਮੀਂਹ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ। ਅਤੇ ਜਿਹੜਾ ਮੀਂਹ ਇੱਕ ਵਾਰੀ ਤੇਜ਼ ਤੇਜ਼ ਪੈ ਕੇ ਹਟ ਜਾਂਦਾ ਨਾ, ਉਹਦੇ ਵਿੱਚ ਛੱਤਾਂ ਨਹੀਂ ਚੋਂਦੀਆਂ ਹੈਗੀਆਂ, ਅਤੇ ਜਿਹੜਾ ਐਵੇਂ ਮਿੰਨੀ ਮਿੰਨੀ ਬਾਰਿਸ਼ ਹੁੰਦੀ ਰਹਿੰਦੀ ਆ ਤੁਬਕਾ ਤੁਬਕਾ ਹੈ ਨਾ, ਅਤੇ ਉਹ ਛੱਤਾਂ ਵਿੱਚ ਸਮਾ ਜਾਂਦਾ ਆ, ਜਿਹਦੇ ਕਰਕੇ ਛੱਤਾਂ ਜਿਹੜੀਆਂ ਚੋਣ ਲੱਗ ਜਾਂਦੀਆਂ। ਅਤੇ ਸਾਡੇ ਵੀ ਇਹੀ ਹਾਲ ਹੋਇਆ ਪਿਆ ਆ। ਅਤੇ ਆਹ ਦੇਖੋ, ਮੈਂ ਟੱਬ ਇੱਥੇ ਤਾਂ ਹੀ ਰੱਖਿਆ ਹੋਇਆ ਕਿ ਜਿਹੜੀਆਂ ਉੱਪਰ ਰਸੋਈ ਸੀ ਨਾ, ਰਸੋਈ ਦੀ ਛੱਤ ਜਿਹੜੀ ਚੋ ਰਹੀ ਸੀਗੀ ਅਤੇ ਉਹਦੇ ਨਾਲ ਸਾਰਾ ਸਮਾਨ ਹੀ ਜਿਹੜਾ ਗਿੱਲਾ ਹੋ ਗਿਆ। ਅਤੇ ਇਹ ਕਿਚਰ ਕਿਚਰ ਜੀ ਮੈਨੂੰ ਤਾਂ ਜਮਾਂ ਨਹੀਂ ਵਧੀਆ ਲੱਗਦੀ। ਅਤੇ ਸਵੇਰ ਦਾ ਮੀਂਹ ਹੁਣ ਹਟਿਆ ਆ, ਸਾਰੇ ਸਵੇਰੇ ਵੀ ਢੰਗ ਨਾਲ ਜਿਹੜੀ ਸਫਾਈ ਨਹੀਂ ਹੋ ਸਕੀ, ਕਿਉਂਕਿ ਹੁਣ ਮੀਂਹ ਪਈ ਜਾਂਦਾ ਸੀਗਾ ਉੱਤੋਂ ਹੈ ਨਾ, ਛੱਤਾਂ ਚੋਈ ਜਾਂਦੀਆਂ ਸੀ, ਨਾਲ ਦੇ ਨਾਲ ਜਿਹੜਾ ਖਲਾਰਾ ਪਈ ਜਾਂਦਾ ਸੀ ਅਤੇ ਆਪਦਾ ਵੀ ਦਿਲ ਨਹੀਂ ਸੀ ਕਰਦਾ ਵੀ ਚਲੋ ਸਫਾਈ ਕਰੀਏ। ਅਤੇ ਇਹ ਸ਼ਾਮ ਦਾ ਟਾਈਮ ਆ, ਜਦੋਂ ਥੋੜ੍ਹੀ ਜਿਹੀ ਬਾਰਿਸ਼ ਹਟੀ ਆ, ਉਸ ਤੋਂ ਬਾਅਦ ਨਹਾ ਕੇ ਹੁਣ ਮੈਂ ਸਫਾਈ ਕਰਨ ਲੱਗੀ ਸੀ ਆਪਣੇ ਘਰ ਦੀ। ਉਦੋਂ ਸਵੇਰੇ ਇੱਕ ਵਾਰੀ ਕਰ ਤਾਂ ਦਿੱਤੀ ਸੀਗੀ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਜਦੋਂ ਬਾਰ ਬਾਰ ਛੱਤਾਂ ਚੋਂਦੀਆਂ ਹੋਣ ਹੈ ਨਾ, ਅਤੇ ਗਿੱਲਾ ਗਿੱਲਾ ਜਿਹਾ ਕਿੱਥੇ ਸਫਾਈ ਹੁੰਦੀ ਹੈ ਫਿਰ। ਅਤੇ ਹੁਣ ਮੈਂ ਸ਼ਾਮ ਨੂੰ ਥੋੜ੍ਹਾ ਜਿਹਾ ਬਾਰਿਸ਼ ਹਟੀ ਆ ਅਤੇ ਚੋ ਤਾਂ ਹਾਲੇ ਵੀ ਰਹੀ ਹੈ ਛੱਤ, ਅਤੇ ਫਿਰ ਵੀ ਮੈਂ ਇੱਥੇ ਟੱਬ ਰੱਖਿਆ ਹੋਇਆ ਅਤੇ ਫਿਰ ਮੈਂ ਹੁਣ ਸਫਾਈ ਕਰਨ ਲੱਗੀ ਸੀ ਆਪਣੀ ਰਸੋਈ ਦੀ। ਅਤੇ ਬਿਜਲੀ ਵੀ ਬਹੁਤ ਜ਼ਿਆਦਾ ਲਿਸ਼ਕੀ ਆ ਰਾਤ ਨੂੰ ਵੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ। ਪੰਜਾਬ 'ਚ ਮੈਨੂੰ ਮੈਨੂੰ ਲੱਗਦਾ ਹਰ ਕਿਤੇ ਹੀ ਬਾਰਿਸ਼ ਬਹੁਤ ਜ਼ਿਆਦਾ ਪਈ ਹੈ, ਕਿਉਂਕਿ ਮੌਸਮ ਹੀ ਇਹੋ ਜਿਹਾ ਹੋਇਆ ਪਿਆ ਅਤੇ ਉਹਦੇ ਕਰਕੇ ਜਿਹੜੀ ਠੰਡ ਵੀ ਆ ਕਾਫੀ ਵੱਧ ਗਈ ਆ।
ਅਤੇ ਹੁਣ ਬਾਰਿਸ਼ ਰੁਕੀ ਸੀ, ਮੈਂ ਚਲੋ ਸਫਾਈ ਕਰਦੀ ਹਾਂ। ਅਤੇ ਹੁਣ ਮੈਂ ਆਪਣੀ ਜਿਵੇਂ ਥੋੜ੍ਹਾ ਬਹੁਤ ਆਪਾਂ ਜੇ ਚੱਕ ਧਰ ਜਿਹੀ ਕਰਦੇ ਹਾਂ ਹੈ ਨਾ, ਈਵਨਿੰਗ ਦਾ ਟਾਈਮ ਆ ਅਤੇ ਮੈਂ ਹੁਣ ਲੱਗ ਗਈ ਸੀ ਅਤੇ ਸਫਾਈ ਕਰਨ ਵਾਸਤੇ। ਅਤੇ ਸਵੇਰੇ ਸਾਰਾ ਦਿਨ ਐਂ ਬੈਠੇ ਰਹੇ ਕਿਉਂਕਿ ਮੀਂਹ ਨਹੀਂ ਹਟਿਆ ਹੈਗਾ, ਸਾਰਾ ਦਿਨ ਪਈ ਗਿਆ ਮੀਂਹ। ਅਤੇ ਉਹਦੇ ਕਰਕੇ ਹੁਣ ਬਾਹਰ ਵੀ ਨਹੀਂ ਨਿਕਲ ਸਕਦੇ, ਕਿਉਂਕਿ ਜਦੋਂ ਆਪਾਂ ਬਾਹਰ ਜਾਂਦੇ ਹਾਂ, ਬਾਹਰ ਚੱਕ ਧਰ ਕਰਦੇ ਹਾਂ, ਉਹਦੇ ਕਰਕੇ ਜਿਹੜਾ ਆਪਣਾ ਕੰਮ ਨਿਬੜਦਾ ਹੈ ਨਾ। ਜਦੋਂ ਆਪਾਂ ਅੰਦਰ ਹੀ ਅੰਦਰ ਵੜੇ ਰਹਿੰਦੇ ਹਾਂ, ਆਪਾਂ ਕਿੱਥੇ ਸਫਾਈ ਕਰੀਏ? ਉੱਥੇ ਹੀ ਆਪਾਂ ਬਹਿਣਾ ਹੁੰਦਾ ਗਾ, ਉੱਥੇ ਹੀ ਆਪਾਂ ਕੀ ਸਫਾਈ ਕਰਾਂਗੇ, ਹੈ ਨਾ? ਅਤੇ ਬਸ ਇਹੀ ਕੁਛ ਹਾਲ ਸੀਗਾ। ਅਤੇ ਹੁਣ ਥੋੜ੍ਹਾ ਜਿਹਾ ਮੀਂਹ ਰੁਕਿਆ ਅਤੇ ਮੈਂ ਆਪਣੇ ਘਰ ਦੀ ਜਿਹੜੀ ਸਫਾਈ ਕਰਨ ਲੱਗੀ ਸੀਗੀ। ਸਾਰਾ ਦਿਨ ਬੁਰਾ ਹਾਲ ਰਿਹਾ ਮੀਂਹ ਦਾ, ਅਤੇ ਮੈਨੂੰ ਤਾਂ ਮੀਂਹ ਬਿਲਕੁਲ ਵੀ ਪਸੰਦ ਨਹੀਂ ਹੈਗਾ। ਮੀਂਹ ਨਾਲ ਕੀ ਹੁੰਦਾ ਨਾ, ਖਲਾਰਾ ਪੈ ਜਾਂਦਾ ਅਤੇ ਕਿਚ ਕਿਚ ਜਿਹੀ ਨਾ ਵਧੀਆ ਨਹੀਂ ਲੱਗਦੀ ਹੈਗੀ।
ਕੀ ਪੀਣਾ? ਕਿੱਥੋਂ ਆਏ ਆ? ਪਹਿਲਾਂ ਇੱਧਰ ਮੂੰਹ ਕਰੋ, ਕਿੱਧਰ ਆਏ? ਹਾਂ, ਨਹੀਂ ਨਹੀਂ, ਇੱਕ ਮਿੰਟ ਨਹੀਂ, ਦੋ ਮਿੰਟ ਨਹੀਂ, ਚਾਹ ਪੀਣੀ ਹੈ ਪੀ ਲਓ, ਆਜੋ ਆਜੋ ਆਜੋ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਆਜੋ ਆਜੋ ਆਜੋ, ਜਲਦੀ ਆ।
ਆਹ ਦੇਖੋ ਜੀ, ਸਾਡੀ ਸਵੇਰ ਦੀਆਂ ਛੱਤਾਂ ਚੋ ਰਹੀਆਂ ਨੇ। ਟੱਪ ਟੱਪ ਵਾਸਤੇ ਟੱਬ ਥੱਲੇ ਰੱਖਿਆ ਹੋਇਆ ਕੱਪੜਾ, ਫਿਰ ਵੀ ਨਾਲ ਦੀ ਨਾਲ ਜਿਹੜਾ ਮੈਂ ਸਾਫ਼ ਕਰੀ ਜਾਂਦੀ ਹਾਂ ਵੀ ਚਲੋ ਖਰਾਬ ਨਾ ਹੋਵੇ। ਲੋ ਜੀ, ਇਹ ਹੈਗੀ ਆਪਣੇ ਅਗਲੇ ਦਿਨ ਦੀ ਕਲਿੱਪ। ਅਤੇ ਇੱਥੇ ਮੈਂ ਕਰਨੀ ਆਪਣੇ ਵਾਸ਼ਰੂਮ ਦੀ ਸਫਾਈ, ਕਿਉਂਕਿ ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਅਤੇ ਚੰਗੀ ਤਰ੍ਹਾਂ ਜਿਹੜੀ ਵਾਸ਼ਰੂਮ ਦੀ ਸਫਾਈ ਵੀ ਨਹੀਂ ਹੋ ਸਕੀ। ਅਤੇ ਅੱਜ ਮੈਂ ਸੋਚਿਆ ਚਲੋ ਵਾਸ਼ਰੂਮ ਦੀ ਡੀਪ ਕਲੀਨਿੰਗ ਕਰਦੀ ਹਾਂ, ਅਤੇ ਇੱਥੇ ਲੱਗ ਗਈ ਸੀ ਮੈਂ ਵਾਸ਼ਰੂਮ ਨੂੰ ਸਾਫ਼ ਕਰਨ ਵਾਸਤੇ। ਅਤੇ ਸਰਦੀਆਂ ਵਿੱਚ ਨਾ ਪਾਣੀ ਇੰਨਾ ਜ਼ਿਆਦਾ ਠੰਡਾ ਹੁੰਦਾ ਆ, ਅਤੇ ਇੱਕ ਪਾਣੀ ਦੀ ਦਿੱਕਤ ਆ ਰਹੀ ਹੈ ਕਿ ਪਿੱਛੋਂ ਪਾਣੀ ਨਹੀਂ ਆਉਂਦਾ ਹੁੰਦਾ, ਕਿਉਂਕਿ ਜਦੋਂ ਤਾਜ਼ਾ ਪਾਣੀ ਆਉਂਦਾ ਨਾ, ਉਦੋਂ ਆਪਾਂ ਨੂੰ ਕੰਮ ਕਰਨ ਲੱਗਿਆ ਇੰਨੀ ਦਿੱਕਤ ਨਹੀਂ ਆਉਂਦੀ ਹੈਗੀ। ਅਤੇ ਜਦੋਂ ਪਾਣੀ ਨਹੀਂ ਆਉਂਦਾ ਤਾਂ ਫਿਰ ਟੈਂਕੀ ਵਾਲਾ ਪਾਣੀ ਇੰਨਾ ਜ਼ਿਆਦਾ ਠੰਡਾ ਹੁੰਦਾ ਆ ਅਤੇ ਆਪਣੇ ਆਪ ਨੂੰ ਵੀ ਐਂ ਲੱਗਦਾ ਹੈ ਨਾ, ਠੰਡੇ ਠੰਡੇ ਪਾਣੀ ਨਾਲ ਕੰਮ ਕਰਨਾ ਔਖਾ ਲੱਗਦਾ। ਤਾਂ ਕਰਕੇ ਦੋ ਤਿੰਨ ਦਿਨ ਲੰਘ ਗਏ ਕਿ ਮੇਰੇ ਤੋਂ ਨਾ ਵਾਸ਼ਰੂਮ ਦੀ ਸਫਾਈ ਨਹੀਂ ਹੋ ਸਕੀ ਹੈਗੀ। ਨਹੀਂ ਨਹੀਂ, ਜਦੋਂ ਮੈਂ ਨਹਾਉਂਦੀ ਹੁੰਦੀ ਹਾਂ ਉਦੋਂ ਹੀ ਆਪਣੀ ਵਾਸ਼ਰੂਮ ਦੀ ਜਿਹੜੀ ਸਫਾਈ ਕਰ ਦਿੰਦੀ ਹੁੰਦੀ ਹਾਂ, ਪਰ ਪਾਣੀ ਦੀ ਸ਼ੋਰਟੇਜ ਕਰਕੇ ਨਾ ਐਂ ਹੁੰਦਾ ਕਿ ਜਦੋਂ ਪਾਣੀ ਨਹੀਂ ਆ ਰਿਹਾ ਕਿਤੇ ਖਤਮ ਹੀ ਨਾ ਹੋ ਜੇ, ਫਿਰ ਜਿਹੜਾ ਜ਼ਿਆਦਾ ਸਾਫ਼ ਸਫਾਈਆਂ ਵਾਲਾ ਕੰਮ ਆ ਕਿਤੇ ਰਹਿ ਹੀ ਜਾਂਦਾ ਹੁੰਦਾ ਆ। ਅਤੇ ਮੈਂ ਸੋਚਿਆ ਚਲੋ ਅੱਜ ਚੰਗੀ ਤਰ੍ਹਾਂ ਟਾਈਲਾਂ ਨੂੰ ਚਮਕਾ ਹੀ ਦਿੰਦੀ ਹਾਂ ਅਤੇ ਆਪਣੇ ਵਾਸ਼ਰੂਮ ਦੀ ਡੀਪ ਕਲੀਨਿੰਗ ਕਰਦੀ ਹਾਂ। ਚਾਰ ਪੰਜ ਦਿਨ ਹੋ ਗਏ ਮੀਂਹ ਪੈ ਰਿਹਾ ਹੈਗਾ, ਬਹੁਤ ਬੁਰਾ ਹਾਲ ਹੋਇਆ ਪਿਆ ਮੀਂਹ ਦੇ ਨਾਲ, ਅਤੇ ਠੰਡ ਵੀ ਕਾਫੀ ਜ਼ਿਆਦਾ ਵੱਧ ਗਈ ਆ। ਅਤੇ ਦੋ ਤਿੰਨ ਦਿਨ ਹੋ ਗਏ ਮੇਰਾ ਵਲੋਗ ਵੀ ਨਹੀਂ ਆਇਆ ਹੈਗਾ, ਅਤੇ ਕਿਉਂਕਿ ਵਲੋਗ ਹੁਣ ਜਦੋਂ ਕੰਮ ਦਾ ਰੂਟੀਨ ਨਹੀਂ ਪਤਾ ਲੱਗਦਾ ਕਿ ਕੀ ਕਰਨਾ ਕੀ ਕਰਨਾ ਹੈ ਨਾ, ਛੋਟੀਆਂ ਛੋਟੀਆਂ ਕਲਿੱਪਾਂ ਲੈਣੀਆਂ ਪੈਂਦੀਆਂ, ਕੋਈ ਕਿਤਿਓਂ ਕੋਈ ਕਿਤਿਓਂ, ਕੋਈ ਅਗਲੇ ਦਿਨ ਦੀ, ਇਹੀ ਕਰਕੇ ਜਿਹੜਾ ਵਲੋਗ ਇਕੱਠਾ ਹੁੰਦਾ ਆ। ਬਸ ਜੇ ਡੇਲੀ ਰੂਟੀਨ ਕੋਈ ਬੰਨਿਆ ਹੋਵੇ ਵੀ ਆਹ ਕੰਮ ਕਰਨਾ ਹੈ ਨਾ, ਫਿਰ ਤਾਂ ਬੰਦਾ ਡੇਲੀ ਪਾ ਲੈਂਦਾ ਗਾ। ਹੁਣ ਸਮਝ ਨਹੀਂ ਆਉਂਦੀ ਹੈਗੀ, ਮਤਲਬ ਆਪਣਾ ਜਿਹੜਾ ਕੰਮ ਤਾਂ ਆਪਾਂ ਕਰਦੇ ਹਾਂ ਡੇਲੀ ਉਵੇਂ ਹੈ ਨਾ, ਪਰ ਸ਼ਡਿਊਲ ਜਿਹਾ ਜਿਹੜਾ ਖਰਾਬ ਹੋਇਆ ਪਿਆ ਸਰਦੀਆਂ ਕਰਕੇ, ਟਾਈਮ ਵੀ ਇੰਨੀ ਜਲਦੀ ਲੰਘ ਜਾਂਦਾ ਆ, ਸਮਝ ਨਹੀਂ ਆਉਂਦੀ ਹੈਗੀ ਵੀ ਕਿਹੜਾ ਕੰਮ ਕਦੋਂ ਕਰਨਾ ਆ, ਤਾਂ ਕਰਕੇ ਆਪਣਾ ਵਲੋਗ ਵੀ ਜਿਹੜਾ ਰਹਿ ਜਾਂਦਾ ਆ। ਅਤੇ ਬਸ ਇੱਥੇ ਹੀ ਮੈਂ ਆਪਣੇ ਵਾਸ਼ਰੂਮ ਦੀ ਜਿਹੜੀ ਸਫਾਈ ਕਰ ਲੂੰਗੀ। ਤਕਰੀਬਨ ਮੇਰੇ ਵਾਸ਼ਰੂਮ ਦੀ ਜਿਹੜੀ ਸਫਾਈ ਹੋ ਚੁੱਕੀ ਆ, ਉਸ ਤੋਂ ਬਾਅਦ ਮੈਂ ਨਹਾਉਂਗੀ। ਅਤੇ ਅੱਜ ਤਾਂ ਮੈਨੂੰ ਧੁੱਪ ਦੇ ਕੋਈ ਆਸਾਰ ਨਹੀਂ ਲੱਗ ਰਹੇ ਵੀ ਧੁੱਪ ਨਿਕਲੂਗੀ, ਕਿਉਂਕਿ ਬੱਦਲਬਾਰੀ ਜਿਹੀ ਹੋਈ ਪਈ ਆ, ਸ਼ਾਇਦ ਅੱਜ ਫਿਰ ਮੀਂਹ ਆਊਗਾ। ਧੁੱਪ ਦੇਖਿਆ ਤਾਂ ਇੰਨੇ ਦਿਨ ਹੋ ਗਏ ਨਾ, ਧੁੱਪ ਨਿਕਲ ਹੀ ਨਹੀਂ ਰਹੀ ਹੈਗੀ ਅਤੇ ਠੰਡ ਵੀ ਇੰਨੀ ਜ਼ਿਆਦਾ ਵੱਧ ਰਹੀ ਆ।
ਤੇ ਅੱਜ ਲਾਈ ਆ ਮੈਂ ਨਵੀਂ ਫੋਟੋ, ਮੈਂ ਲੈ ਕੇ ਆਈ ਸੀ ਮਾਤਾ ਜੀ ਤੇ ਰਾਜਪਿਤਾ ਜੀ ਦੀ ਫੋਟੋ, ਇੱਕ ਉਧਰਲੀ ਸਾਈਡ ਲੱਗੀ ਹੋਈ ਆ। ਤੇ ਆਪਣਾ ਕੰਮ ਤਕਰੀਬਨ ਸਾਰਾ ਨਿਬੜ ਚੁੱਕਿਆ ਹੈ, ਹੁਣ ਬਸ ਮੇਰਾ ਨਹਾਉਣਾ ਬਾਕੀ ਹੈ ਤੇ ਰੋਟੀ ਖਾਣੀ ਹੈ। ਧੁੱਪ ਵੀ ਅੱਜ ਮੱਧਮ ਜਿਹੀ ਹੈ, ਪਤਾ ਨਹੀਂ ਨਿਕਲੂਗੀ ਕਿ ਨਹੀਂ। ਉਹ ਦੇਖੋ ਸੂਰਜ ਤਾਂ ਦਿਖ ਰਿਹਾ ਥੋੜ੍ਹਾ ਥੋੜ੍ਹਾ, ਬਾਕੀ ਹਵਾ।
ਲੋ ਜੀ ਦੋਸਤੋ, ਅੱਜ ਬਣਾ ਰਹੇ ਆਪਾਂ ਸਾਗ, ਅਤੇ ਸਾਗ ਦੇ ਨਾਲ ਹੀ ਅੱਜ ਕਰਦੇ ਹਾਂ ਆਪਾਂ ਆਪਣੇ ਵਲੋਗ ਦੀ ਐਂਡਿੰਗ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀਆਂ ਛੋਟੀਆਂ ਛੋਟੀਆਂ ਜਿਹੀਆਂ ਜਿਹੜੀਆਂ ਕਲਿੱਪਾਂ ਲਈਆਂ ਹੋਈਆਂ ਪਸੰਦ ਆਇਆ ਹੋਊਗਾ ਛੋਟਾ ਜਿਹਾ ਵਲੋਗ। ਅਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਵਲੋਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।